ਕੇਸਾਂ ਦਾ ਵੀ ਵਜਨ ਲੱਗਣ ਲੱਗ ਗਿਆ ਨੌਜਵਾਨਾਂ ਨੂੰ, ਉਹ ਵੀ ਕਤਲ ਕਰਵਾ ਦਿੰਦੇ ਆ ਜੀ। ਤੁਸੀਂ ਇੰਨੀ ਵੱਡੀ ਦਸਤਾਰ ਬੰਨੀ ਹੋਈ ਹੈ।
ਸਿਰ ਤੇ ਦਸਤਾਰ ਸਜਾਓ, ਭਾਵੇਂ 5 ਮੀਟਰ ਦੀ ਬੰਨੋ, ਭਾਵੇਂ 8 ਮੀਟਰ ਦੀ ਬੰਨੋ। ਮੈਂ ਤਾਂ ਮੀਟਰ ਪਿੱਛੇ 100 ਲਾਇਆ ਹੋਇਆ। 800 ਮੀਟਰ ਦਾ ਦਮਾਲਾ ਸਜਾਇਆ ਵੀ ਤੁਹਾਨੂੰ 8 ਮੀਟਰ, ਤੁਹਾਨੂੰ 2 ਮੀਟਰ ਦਾ ਭਾਰ ਲੱਗਦਾ। ਇਹ ਜੋ ਆਪ ਜੀ ਮੇਰੀ ਦੇਖ ਰਹੇ ਹੋ, ਇਹ ਮਾਂ ਦੀ ਦੇਣ ਆ ਸਾਡੀ ਤੇ। ਅਸੀਂ ਰਾਗੀ ਸਿੰਘਾਂ ਕੀਰਤਨ ਕਰਦਾ ਸੀ, ਸਾਡਾ ਸਾਰਾ ਮਾਤਾ ਪਿਤਾ ਸਾਰੇ ਕੀਰਤਨ ਕਰਦੇ, ਅਸੀਂ ਵੀ ਕੀਰਤਨ ਕਰਦੇ ਹਾਂ। ਮੇਰਾ ਕਦੇ ਸਿਰ ਨਹੀਂ ਦੁਖਿਆ, ਕੋਈ ਤਕਲੀਫ ਨਹੀਂ। ਹਾਂਜੀ, ਦੋ ਦੋ ਤਿੰਨ ਤਿੰਨ ਦਿਨ ਮੈਂ ਲੰਗਰ ਨਹੀਂ ਛਕਦਾ, ਇੱਕ ਅੱਧੀ ਬੁਰਕੀ ਖਾਣਾ, ਬਾਕੀ ਲੱਸੀ ਨਾਲ ਹੀ ਗੁਜ਼ਾਰਾ ਕਰ ਲੈਣਾ। ਆ ਤੁਹਾਡੇ ਸਾਹਮਣੇ ਖੜਾ। 13 ਸਾਲ ਮੈਂ ਭਲਵਾਨੀ ਕੀਤੀ ਘੁਲਿਆਂ, ਤੇ ਮਾਤਾ ਸਾਡੀ ਗੁਜ਼ਰਨ ਤੋਂ ਪਹਿਲਾਂ ਮੇਰੇ ਨਾਲ ਵਚਨ ਕਰ ਗਈ ਸੀ, ਕਹਿੰਦੀ ਸੀ ਤੇਰਾ 65 ਕਿਲੋ ਵਜਨ ਹੁੰਦਾ ਸੀ ਤੇ ਤੂੰ 90 ਕਿਲੋ ਨੂੰ ਢਾਹ ਲੈਂਦਾ ਸੀ ਜਾ ਕੇ, ਤੇ ਇੱਧਰ ਤੇਰੀ ਭਲਵਾਨੀ ਕਿੱਥੇ ਗਈ ਆ? ਜਿਹੜੇ ਬੱਚੇ ਕਹਿੰਦੇ ਸਾਡਾ ਸਿਰ ਦੁਖਦਾ ਕੱਪੜਾ ਬੰਨਣ ਤੋਂ। ਮੈਂ ਕਿਹਾ ਐਡੀ ਵੱਡੀ ਦਸਤਾਰ ਬੰਨ ਕੇ ਦਿਖਾਵਾਂਗੇ ਜਿੰਨੀ ਕਿਸੇ ਨੇ ਬੰਨੀ ਨਾ ਹੋਵੇ। ਮਾਤਾ ਚੜ੍ਹਾਈ ਕਰ ਗਈ, ਲੇਕਿਨ ਆਹ ਦਮਾਲਾ ਨਹੀਂ ਆਪਾਂ ਛੱਡਿਆ।
ਇਹ ਰੋਜ਼ ਸਜਾਉਂਦੇ ਹੋ ਜੀ ਤੁਸੀਂ ਇਸ?
ਘੰਟੇ ਲੱਗਦੇ ਨੇ ਜੀ, ਰਾਤ ਨੂੰ 1 ਵਜੇ ਕੇਸੀ ਇਸ਼ਨਾਨ ਕਰਕੇ ਸ਼ੁਰੂ ਹੋ ਜਾਂਦੇ ਹਾਂ।
ਅੱਛਾ ਜੀ।
ਹਾਂ ਜੀ, ਸਵੇਰੇ ਤੱਕ ਫਿਰ ਨਾਲੇ ਬਾਣੀ ਪੜ੍ਹੀ ਜਾਈਦੀ ਹੈ ਮੂੰਹ ਜ਼ਬਾਨੀ ਸਾਰੀ, ਨਾਲੇ ਦਮਾਲਾ ਸਜਾਈ ਜਾਈਦਾ।
ਮਾਤਾ ਜੀ ਦੇ ਕਹਿਣ ਤੇ ਤੁਸੀਂ ਇਹ ਕੀਤਾ ਸ਼ੁਰੂ ਜੀ, ਤੇ ਹੁਣ ਇਹ ਜਿਹੜਾ ਪ੍ਰਣ ਹੈਗਾ ਜਾਂ ਤੁਹਾਡਾ ਜੋ ਤੁਹਾਡੇ ਮਨ ਦਾ ਖਿਆਲ ਹੈ, ਕਦੋਂ ਤੱਕ ਨਿਭਾਉਣ ਦਾ ਜੀ ਇਹ?
ਮੈਂ ਤਾਂ ਕਹਿੰਦਾ ਜਿੰਨਾ ਚਿਰ ਮੇਰੇ ਸਵਾਸ ਜਿਉਂਦੇ, ਮੈਂ ਤਾਂ ਓਨਾ ਚਿਰ ਹੀ ਨਿਭਾਊਂਗਾ। ਹਾਂ, ਮੈਂ ਤਾਂ ਇਹ ਕਹਿੰਦਾ ਵੀ ਜਾਵਾਂ ਇਸੇ ਤਰ੍ਹਾਂ ਹੀ, ਬਸ ਇਸੇ ਤਰ੍ਹਾਂ ਹੀ ਮਹਾਰਾਜ ਮੈਨੂੰ ਲੈ ਜਾਵੇ ਇਸੇ ਬਾਣੇ 'ਚ ਬਸ।
ਚਰਨ ਗੰਗਾ ਸਟੇਡੀਅਮ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇਸ ਸਮੇਂ ਖੜੇ, ਜਿੱਥੇ ਕਿ ਮਹੱਲਾ ਕੱਢਿਆ ਜਾਂਦਾ ਨਿਹੰਗ ਸਿੰਘਾਂ ਦੇ ਵੱਲੋਂ, ਤਾਂ ਜਿੱਥੇ ਸਿੰਘ ਬਹੁਤ ਸਾਰੇ ਘੋੜੇ ਸਜਾ ਕੇ ਲਿਆਉਂਦੇ, ਹਾਥੀ ਲੈ ਕੇ ਆਉਂਦੇ ਆ, ਤਾਂ ਉਹਨਾਂ ਸਾਰਿਆਂ ਦੇ ਵਿੱਚੋਂ ਇੱਕ ਆਕਰਸ਼ਣ ਦਾ ਕੇਂਦਰ ਬਾਬਾ ਜੀ ਰਹਿੰਦੇ ਆ। ਸਿੰਘ ਸਾਹਿਬ ਦੀ ਦਸਤਾਰ ਦੇਖਣ ਦੇ ਲਈ ਹੀ ਬਹੁਤ ਜੋ ਲਾਈਨਾਂ ਆਸੇ-ਪਾਸੇ ਲੱਗੀ ਰਹਿੰਦੀਆਂ। ਸੋ ਗੱਲਬਾਤ ਕਰਦੇ ਆ ਬਾਬਾ ਜੀ ਦੇ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਸ਼ੁਭ ਨਾਮ ਹੈ ਜੀ ਆਪ ਜੀ ਦਾ?
ਸਾਡਾ ਨਾਮ ਬਾਬਾ ਬਲਵੰਤ ਸਿੰਘ ਹੈ ਜੀ।
ਬਾਬਾ ਜੀ, ਤੁਸੀਂ ਦਸਤਾਰ ਜਿਹੜੀ ਬੰਨੀ ਹੋਈ ਹੈ, ਬਹੁਤ ਸਾਰੇ ਤੇ ਇਹਦੇ ਉੱਤੇ ਖੰਡੇ ਹੀ ਲੱਗੇ ਹੋਏ ਆ। ਅੱਜ ਕੱਲ ਤਾਂ ਛੋਟਾ ਜਿਹਾ ਕੱਪੜਾ ਲੋਕ ਸਿਰ ਤੇ ਇੱਕ ਰੁਮਾਲ ਜਿਹਾ ਬੰਨ ਲੈਣਗੇ, ਉਹਦਾ ਵੀ ਵਜਨ ਲੱਗਦਾ ਜੀ। ਕੇਸਾਂ ਦਾ ਵੀ ਵਜਨ ਲੱਗਣ ਲੱਗ ਗਿਆ ਨੌਜਵਾਨਾਂ ਨੂੰ, ਉਹ ਵੀ ਕਤਲ ਕਰਵਾ ਦਿੰਦੇ ਆ ਜੀ। ਤੁਸੀਂ ਇੰਨੀ ਵੱਡੀ ਦਸਤਾਰ ਬੰਨੀ ਹੋਈ ਹੈ ਜੀ।
ਦੇਖੋ ਜੀ, ਮੈਨੂੰ 18-19 ਸਾਲ ਹੋ ਗਏ, ਆਪ ਜੀ ਨੈਟ 'ਚ ਵੀ ਦੇਖਦੇ ਹੋ, ਵਰਲਡ ਰਿਕਾਰਡ ਦੀਆਂ ਕਿਤਾਬਾਂ 'ਚ ਵੀ ਦੇਖਦੇ ਹੋ। ਮੈਂ ਨੌਜਵਾਨ ਬੱਚਿਆਂ ਨੂੰ ਦੱਸਣਾ ਚਾਹੁੰਦਾ, ਮੇਰੀ ਉਮਰ ਇਸ ਟਾਈਮ 60 ਤੋਂ ਉੱਪਰ ਹੋ ਚੁੱਕੀ ਹੈ। ਮੈਂ ਜਿਹੜੇ ਜਿਨ੍ਹਾਂ ਨੇ ਸਿੱਖਾਂ ਦੇ ਘਰ ਜਨਮ ਲਿਆ ਵੀ ਨਾ ਤਾਂ ਦਾੜੀਆਂ ਨੂੰ ਕਤਲ ਕਰੋ, ਨਾ ਸਿਰ ਦੇ ਕੇਸਾਂ ਨੂੰ ਕਤਲ ਕਰੋ।
ਤੇ ਸਿਰ ਤੇ ਦਸਤਾਰ ਸਜਾਓ, ਭਾਵੇਂ 5 ਮੀਟਰ ਦੀ ਬੰਨੋ, ਭਾਵੇਂ 8 ਮੀਟਰ ਦੀ ਬੰਨੋ। ਮੈਂ ਤਾਂ ਮੀਟਰ ਪਿੱਛੇ 100 ਲਾਇਆ ਹੋਇਆ, 800 ਮੀਟਰ ਦਾ ਦਮਾਲਾ ਸਜਾਇਆ ਵੀ ਤੁਹਾਨੂੰ 8 ਮੀਟਰ, ਤੁਹਾਨੂੰ 2 ਮੀਟਰ ਦਾ ਭਾਰ ਲੱਗਦਾ। ਨਸ਼ਾ ਕਿਸੇ ਪ੍ਰਕਾਰ ਦਾ ਨਹੀਂ ਖਾਣਾ, ਮੱਥਾ ਗੁਰੂ ਗ੍ਰੰਥ ਸਾਹਿਬ ਤੋਂ ਸਿਵਾ ਕਿਸੇ ਨੂੰ ਨਹੀਂ ਟੇਕਣਾ, ਸਾਧੂ ਸੰਤਾਂ ਦਾ ਸਤਿਕਾਰ ਕਰੋ, ਬਾਕੀ ਮਾਤਾ ਪਿਤਾ ਦੀ ਸੇਵਾ ਕਰੋ। ਸਭ ਤੋਂ ਪਹਿਲਾਂ ਗੁਰੂ ਬੱਚੇ ਦੀ ਮਾਂ ਹੈ। ਇਹ ਜੋ ਆਪ ਜੀ ਮੇਰੀ ਦੇਖ ਰਹੇ ਹੋ, ਇਹ ਮਾਂ ਦੀ ਦੇਣ ਆ ਸਾਡੀ। ਤੇ ਅਸੀਂ ਰਾਗੀ ਸਿੰਘਾਂ ਕੀਰਤਨ ਕਰਦਾ ਸੀ, ਸਾਡਾ ਸਾਰਾ ਮਾਤਾ ਪਿਤਾ ਸਾਰੇ ਕੀਰਤਨ ਕਰਦੇ, ਅਸੀਂ ਵੀ ਕੀਰਤਨ ਕਰਦੇ ਹਾਂ। ਹਾਂਜੀ, ਮੈਂ ਨੌਜਵਾਨ ਬੱਚਿਆਂ ਨੂੰ ਦੱਸਣਾ ਚਾਹੁੰਦਾ ਵੀ ਮੈਨੂੰ 60 61 62 ਦੀ ਉਮਰ ਦੇ ਵਿੱਚ ਮੈਨੂੰ ਫੁੱਲ ਵਾਂਗੂ ਲੱਗਦਾ, ਮੈਨੂੰ ਕੋਈ ਭਾਰ ਨਹੀਂ ਲੱਗਦਾ। ਕਿ ਤੁਹਾਨੂੰ ਨੌਜਵਾਨਾਂ ਨੂੰ ਭਾਰ ਲੱਗ ਗਿਆ? ਮੇਰਾ ਕਦੇ ਸਿਰ ਨਹੀਂ ਦੁਖਿਆ, ਕੋਈ ਤਕਲੀਫ ਨਹੀਂ। ਹਾਂਜੀ, 2-2 3-3 ਦਿਨ ਮੈਂ ਲੰਗਰ ਨਹੀਂ ਛਕਦਾ, ਇੱਕ ਅੱਧੀ ਬੁਰਕੀ ਖਾਣਾ, ਬਾਕੀ ਲੱਸੀ ਨਾਲ ਹੀ ਗੁਜ਼ਾਰਾ ਕਰ ਲੈਂਦਾ। ਆਹ ਤੁਹਾਡੇ ਸਾਹਮਣੇ ਖੜਾ। ਹਾਂਜੀ, ਕੋਈ ਤਕਲੀਫ ਨਹੀਂ। ਮੈਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਬਹੁਤ ਬੱਚੇ ਨੇ ਜਿਹੜੇ ਵਿਚਾਰੇ ਦਾੜ੍ਹੀ ਵੀ ਰੱਖ ਰਹੇ ਨੇ ਤੇ ਕੇਸਾਂ ਦਸਤਾਰਾਂ ਵੀ ਸਜਾ ਰਹੇ ਨੇ, ਮੈਨੂੰ ਕਹਿ ਕੇ ਜਾਂਦੇ ਨੇ ਫਿਰ ਅਗਲੇ ਸਾਲ ਮਿਲਦੇ ਆ। ਬਸ ਇਹਨਾਂ ਬੱਚਿਆਂ ਦੀ ਮੈਂ ਖੁਸ਼ੀਆਂ ਲੈਣੀਆਂ, ਇਹਨਾਂ ਕਰਕੇ ਜਿਹੜਾ ਮੈਂ ਉਦਮ ਉਪਰਾਲਾ ਕੀਤਾ ਹੋਇਆ, 19 ਸਾਲ ਹੋ ਗਏ ਮੈਨੂੰ। ਹਾਂਜੀ, ਨਫ਼ਰਤ ਮੈਂ ਕਿਸੇ ਤੋਂ ਨਹੀਂ ਕਰਦਾ। ਮੈਂ ਇਹ ਜ਼ਰੂਰ ਕਹਿ ਦਿੰਦਾ ਵੀ ਫੋਟੋ ਤੁਸੀਂ ਖਿੱਚ ਲਓ, ਮੈਂ ਤੁਹਾਨੂੰ ਮਨਾ ਨਹੀਂ ਕਰਦਾ, ਮੇਰਾ ਵੀ ਮੂੰਹ ਵੇਖ ਲਿਓ ਤੇ ਆਪਣਾ ਵੀ ਵੇਖ ਲਿਓ, ਤੁਹਾਡਾ ਕਿੱਧਰ ਜਾਂਦਾ। ਹਾਂਜੀ, ਇਸੇ
ਕਦੋਂ ਕਦੋਂ ਇਹ ਆਰੰਭਤਾ ਤੁਸੀਂ ਕੀਤੀ ਵੀ ਇਸ ਤਰ੍ਹਾਂ ਮੈਂ ਦਮਾਲਾ ਵੱਡਾ ਸਜਾਉਣਾ ਜੀ, ਕਦੋਂ ਤੁਹਾਡੇ ਮਨ 'ਚ ਖਿਆਲ ਉਪਜਦਾ?
ਮੈਂ ਪਹਿਲਾਂ ਭਲਵਾਨ ਸੀ, ਘੁਲਦਾ ਹੁੰਦਾ ਸੀ ਜੀ। 13 ਸਾਲ ਮੈਂ ਭਲਵਾਨੀ ਕੀਤੀ ਘੁਲਿਆ, ਤੇ ਮਾਤਾ ਸਾਡੀ ਗੁਜ਼ਰਨ ਤੋਂ ਪਹਿਲਾਂ ਮੇਰੇ ਨਾਲ ਵਚਨ ਕਰ ਗਈ ਸੀ, ਕਹਿੰਦੀ ਤੂੰ ਤੇਰਾ 65 ਕਿੱਲੋ ਵਜਨ ਹੁੰਦਾ ਸੀ ਤੇ ਤੂੰ 90 ਕਿੱਲੋ ਨੂੰ ਢਾਹ ਲੈਂਦਾ ਸੀ ਜਾ ਕੇ, ਤੇ ਇੱਧਰ ਤੇਰੀ ਭਲਵਾਨੀ ਕਿੱਥੇ ਗਿਆ? ਜਿਹੜੇ ਬੱਚੇ ਕਹਿੰਦੇ ਸਾਡਾ ਸਿਰ ਦੁਖਦਾ ਕੱਪੜਾ ਬੰਨਣ ਤੋਂ। ਮੈਂ ਕਿਹਾ ਐਡੀ ਵੱਡੀ ਦਸਤਾਰ ਬੰਨ੍ਹ ਕੇ ਦਿਖਾਵਾਂਗੇ ਜਿੰਨੀ ਕਿਸੇ ਨੇ ਬੰਨੀ ਨਾ ਹੋਵੇ। ਹਾਂਜੀ, ਸਤਿ ਸ੍ਰੀ ਅਕਾਲ। ਮਾਤਾ ਚੜ੍ਹਾਈ ਕਰ ਗਈ, ਲੇਕਿਨ ਦਮਾਲਾ ਨਹੀਂ ਆਪਾਂ ਛੱਡਿਆ ਅੱਜ ਤੱਕ। 18 19 ਸਾਲ ਹੋ ਗਏ। ਮੈਂ 2026 ਤੱਕ ਦੀ ਅਰਦਾਸ ਕੀਤੀ ਹੈ ਵੀ ਇਹਨਾਂ ਨੂੰ ਬੰਨ੍ਹ ਕੇ ਦਿਖਾਵਾਂਗਾ। ਅੱਗੇ ਫਿਰ ਮਹਾਰਾਜ ਦਾ ਅਖੰਡ ਪਾਠ ਸਾਹਿਬ ਕਰਾਵਾਂਗੇ ਦਮਾਲੇ ਦਾ, ਉਸ ਤੋਂ ਬਾਅਦ ਜਿਵੇਂ ਸੰਗਤ ਦਾ ਹੁਕਮ ਹੋਏਗਾ ਫਿਰ ਸੇਵਾ ਕਰਾਂਗੇ। ਹਾਂਜੀ, ਮੈਂ ਇਹਨਾਂ ਨੂੰ ਬਸ ਇਹੀ ਤਾਂ ਕਹਿਣਾ ਚਾਹੁੰਦਾ ਵੀ ਭਾਈ ਮਾਤਾ ਪਿਤਾ ਦੇ ਆਗਿਆਕਾਰ ਹੋ, ਗੁਰੂ ਸਾਹਿਬ ਤੋਂ ਸਿਵਾ ਕਿਸੇ ਨੂੰ ਨਮਸਕਾਰ ਨਾ ਕਰੋ। ਹਾਂਜੀ, ਤੇ ਤੱਤੀ ਵਾ ਨਹੀਂ ਮਹਾਰਾਜ ਲੱਗਦਾ ਕਿਸੇ ਲਾਣ ਦਿੰਦਾ ਤੁਹਾਨੂੰ। ਹਾਂਜੀ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਦੇ ਮਹਾਰਾਜ ਨੇ ਬਾਣੀ 'ਚ ਲਿਖ ਦਿੱਤਾ, ਤੇ ਦੂਜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਪੁੱਤਰਾਂ ਦਾ ਦਰਜਾ ਦਿੱਤਾ। ਇਸ ਤੋਂ ਇਹ ਦਰਜਾ ਅੱਜ ਤੱਕ ਕਿਸੇ ਨੇ ਵੀ ਨਹੀਂ ਦਿੱਤਾ। ਹੋਲੇ ਮਹੱਲੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਆਪ ਜੀ ਹੋਰ ਕੁਝ ਪੁੱਛਣਾ ਚਾਹੁੰਦੇ ਹੋ?
ਬਾਬਾ ਜੀ, ਫਿਰ ਤੁਸੀਂ ਇਹ ਦਸਤਾਰ ਸਜਾਉਣ ਨੂੰ ਤਾਂ ਬਹੁਤ ਸਮਾਂ ਲੱਗਦਾ ਹੋਣਾ, ਕਿਸ ਤਰ੍ਹਾਂ ਸਜਾਉਂਦੇ ਹੋ? ਆਪ ਹੀ ਸਜਾ ਲੈਂਦੇ ਹੋ?
ਮੇਰੀ ਜਿਹੜੀ ਇੰਟਰਵਿਊ ਹੋਈ ਹੋਈ ਦੋ ਵਾਰੀ ਪਹਿਲਾਂ ਜੀ, 550 ਮੀਟਰ ਅੰਬਾਲਾ ਮੰਜੀ ਸਾਹਿਬ ਗੁਰਦੁਆਰੇ ਸੀ ਬੰਨ੍ਹ ਕੇ ਦਿਖਾਈ। ਉਸ ਤੋਂ ਬਾਅਦ ਜਦੋਂ 800 ਮੀਟਰ ਦਾ ਦਮਾਲਾ, ਫਿਰ 250 ਮੀਟਰ ਦਾ ਦਮਾਲਾ ਭਾਈ ਗੁਰਪ੍ਰੀਤ ਸਿੰਘ ਜੀ ਸਾਡੇ ਸਜਾਉਂਦੇ ਨੇ, ਰਾਗੀ ਸਿੰਘ।
ਇਹ ਰੋਜ਼ ਸਜਾਉਂਦੇ ਹੋ ਜੀ ਤੁਸੀਂ ਇਸ?
5 ਘੰਟੇ ਲੱਗਦੇ ਨੇ ਜੀ, ਰਾਤ ਨੂੰ 1 ਵਜੇ ਕੇਸੀ ਇਸ਼ਨਾਨ ਕਰਕੇ ਸ਼ੁਰੂ ਹੋ ਜਾਂਦੇ ਆ।
ਅੱਛਾ ਜੀ।
ਹਾਂਜੀ, ਸਵੇਰੇ ਤੱਕ ਫਿਰ ਨਾਲੇ ਬਾਣੀ ਪੜ੍ਹੀ ਜਾਈਦੀ ਹੈ ਮੂੰਹ ਜ਼ਬਾਨੀ ਸਾਰੀ, ਨਾਲੇ ਦਮਾਲਾ ਸਜਾਈ ਜਾਈਦਾ।
ਦਮਾਲਾ ਵੀ ਰੋਜ਼ ਸਜਾਉਂਦੇ ਹੋ ਤੇ ਕੇਸੀ ਇਸ਼ਨਾਨ ਵੀ ਰੋਜ਼ ਕਰਦੇ ਹੋ ਜੀ?
ਕੇਸੀ ਇਸ਼ਨਾਨ ਤਾਂ ਕੇਸੀ ਮੰਨਦਾ ਨਾ ਜੀ, ਪਿੰਡੇ ਥੋੜ੍ਹੀ ਇਸ਼ਨਾਨ ਹੁੰਦਾ, ਕੇਸੀ ਇਸ਼ਨਾਨ ਹੁੰਦਾ ਜੀ। ਹਾਂ, ਕੇਸੀ ਇਸ਼ਨਾਨ।
ਤੇ ਫਿਰ ਕੋਈ ਮਦਦ ਵੀ ਕਿਸੇ ਕੋਈ ਕਰਦਾ ਤੁਹਾਡੀ ਨਾਲ?
ਗੁਰਪ੍ਰੀਤ ਸਿੰਘ ਜੀ ਸਾਡੀ ਮਦਦ ਕਰਦੇ, ਦੋ ਸਿੰਘ।
ਅੱਛਾ ਜੀ।
ਇੱਕ ਅਸੀਂ ਹੋ ਗਏ, ਦੂਜਾ ਹੋ ਗਏ, ਦੋ ਸਿੰਘਾਂ ਤੋਂ ਬਿਨਾਂ ਨਹੀਂ।
ਮਾਤਾ ਜੀ ਦੇ ਕਹਿਣ ਤੇ ਤੁਸੀਂ ਇਹ ਕੀਤਾ ਸ਼ੁਰੂ ਜੀ, ਤੇ ਹੁਣ ਇਹ ਜਿਹੜਾ ਪ੍ਰਣ ਹੈਗਾ ਜਾਂ ਤੁਹਾਡਾ ਜੋ ਤੁਹਾਡੇ ਮਨ ਦਾ ਖਿਆਲ ਹੈ, ਕਦੋਂ ਤੱਕ ਨਿਭਾਉਣ ਦਾ ਜੀ ਇਹ?
ਮੈਂ ਤਾਂ ਕਹਿੰਦਾ ਜਿੰਨਾ ਚਿਰ ਮੇਰੇ ਸਵਾਸ ਜਿਉਂਦੇ ਮੈਂ ਤਾਂ ਓਨਾ ਚਿਰ ਹੀ ਨਿਭਾਊਂਗਾ।
ਹਾਂ, ਮੈਂ ਤਾਂ ਇਹ ਕਹਿੰਦਾ ਵੀ ਜਾਵਾਂ ਇਸੇ ਤਰ੍ਹਾਂ ਹੀ, ਬਸ ਇਸੇ ਤਰ੍ਹਾਂ ਹੀ ਮਹਾਰਾਜ ਮੈਨੂੰ ਲੈ ਜਾਵੇ ਇਸੇ ਬਾਣੇ 'ਚ, ਬਸ ਐ ਬੱਚਿਆਂ ਦੀ ਸੇਵਾ ਕਰਨੀ। ਉਹਨਾਂ ਮੈਂ ਇਹ ਦੱਸਣਾ ਚਾਹੁੰਦਾ, ਮੈਨੂੰ ਤੋਰ ਕੇ ਤਾਂ ਦੇਖੋ, ਤੀਜੀ ਮੰਜ਼ਿਲ ਤੇ ਚੜਾ ਕੇ ਦੇਖੋ। ਕਹਿ ਦਿੰਦੇ ਬਾਬਾ ਬੈਠਾ ਰਹਿੰਦਾ, ਮੈਂ ਰਾਤ ਦਿਨ ਬੈਠਾ ਹੀ ਰਹਿੰਦਾ। ਠੀਕ ਹੈ ਗੱਲ, ਮੈਂ ਲੰਮਾ ਨਹੀਂ ਪੈਂਦਾ, ਬੈਠਾ ਰਹਿੰਦਾ ਵਾਂ ਕਿ ਬਾਣੀ ਪੜ੍ਹਨੀ ਹੁੰਦੀ ਰਾਤ ਨੂੰ ਫਿਰ ਅਸੀਂ। ਇਸ ਕਰਕੇ ਵੀ ਤੁਸੀਂ ਕਿਸੇ ਗੱਲ ਦਾ ਹੀ ਤਕਲੀਫ ਨਾ ਮੰਨੋ, ਸਿਰ ਤੇ ਦਸਤਾਰ ਜ਼ਰੂਰ ਸਜਾਓ, ਚਾਹੇ 5 ਮੀਟਰ ਦੀ ਚਾਹੇ 8 ਮੀਟਰ ਦੀ। ਸਾਰਿਆਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈ। ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੈਕਾਰਾ ਛੱਡ ਕੇ ਆਪਾਂ ਫਤਿਹ ਬੁਲਾਵਾਂਗੇ, ਜਿਹੜਾ ਮਹਾਰਾਜ ਨੇ।
ਬਾਬਾ ਜੀ, ਜੈਕਾਰਾ ਇੱਕ ਸਵਾਲ ਤਾਂ ਲੈਣ ਤੋਂ ਬਾਅਦ ਛੱਡਿਓ ਜੀ।
ਅੱਛਾ।
ਮੈਂ ਬੇਨਤੀ ਇਹ ਕਰਨੀ ਸੀ ਤੁਹਾਨੂੰ ਕਿ ਹਾਲਾਂਕਿ ਦਸਤਾਰ ਦਾ ਵਜਨ ਮੈਂ ਨਹੀਂ ਪੁੱਛ ਸਕਦਾ ਵੀ ਵਜਨ ਕਿੰਨਾ।
85 ਹੈ।
ਹਾਂਜੀ।
85।
85 ਕਿੱਲੋ ਤੁਸੀਂ ਇਹ ਹਮੇਸ਼ਾ ਸਿਰ ਦੇ ਉੱਤੇ ਤੁਹਾਡੇ।
ਹਾਂਜੀ। ਹਾਂਜੀ, ਤੁਹਾਡੇ ਸਾਹਮਣੇ ਖੜੇ ਹਾਂ, ਦੇਖੋ ਜੀ।
ਸੋ ਬਿਲਕੁਲ ਜੀ, ਹੁਣ ਜੈਕਾਰਾ ਗਜਾ ਦਿਓ ਆਪ ਜੀ।
ਗੱਜ ਕੇ ਜੈਕਾਰਾ ਜਾਵੇ ਧੰਨ ਸ੍ਰੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਨ ਨੂੰ ਭਾਵੇ, ਸੁਣ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਿਤਾ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰਮਰਿ ਆਕਾਰ ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਰੱਖ ਲੋ ਬਿਰਧ ਬਣ ਦੀ ਲਾਜ। ਸੋਢੀ ਸੱਚੇ ਪਾਤਸ਼ਾਹ ਜੀ, ਉਹ ਲਾਡਲੀਆਂ ਫੌਜਾਂ ਦੇ ਮਾਲਕੋ, ਫੌਜਾਂ ਰੱਖਿਓ ਆਪਣੀਆਂ ਤਿਆਰ ਪਰ ਤਿਆਰ। ਕਲਗੀਧਰ ਦੇ ਮਾਲਕੋ, ਖਾਲਸਾ ਜਪੇ ਤੇਰਾ ਕਾਲੀ ਅਕਾਲ। ਚਿੱਤਰੋ ਗੁਪਤੋ ਸ਼ਹੀਦੋ ਸਿੰਘੋ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਗੁਰਮੁਰ ਆਕਾਰ ਦੇਗ ਤੇਗ ਫਤਿਹ ਖਾਲਸੇ ਦੀ, ਹਰ ਦੀਵਾਨ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਜਿੱਥੇ ਸਿੰਘ ਇਸ ਗਰਾਊਂਡ ਦੇ ਵਿੱਚ ਮਹੱਲਾ ਕੱਢਣ ਦੇ ਲਈ ਘੋੜਿਆਂ ਨੂੰ ਸਜਾ ਕੇ ਲੈ ਕੇ ਆਉਂਦੇ, ਜਾਂ ਹਾਥੀਆਂ ਦੇ ਉੱਤੇ ਆਉਂਦੇ, ਜਾਂ ਗੱਡੀਆਂ ਦੇ ਉੱਤੇ, ਟਰੈਕਟਰਾਂ ਦੇ ਉੱਤੇ ਆਪਣੇ ਸ਼ੌਂਕ ਦੇ ਨਾਲ ਆਉਂਦੇ, ਤਾਂ ਸਿੰਘ ਸਾਹਿਬ ਇੱਕ ਸੁਨੇਹਾ ਵੀ ਦਿੰਦੇ ਤੇ ਸਿਰ ਦੇ ਉੱਤੇ ਇੱਕ ਵੱਡਾ ਦਮਾਲਾ ਸਜਾ ਕੇ ਲੈ ਕੇ ਆਉਂਦੇ। ਤੇ ਇਸ ਦਮਾਲੇ ਨੂੰ ਦੇਖ ਕੇ, ਸਿੰਘ ਸਾਹਿਬ ਦੇ ਦਰਸ਼ਨ ਕਰਕੇ ਅੱਜ ਦੀ ਨੌਜਵਾਨੀ ਨੂੰ ਕੀ ਸੇਧ ਲੈਣ ਦੀ ਲੋੜ ਆ? ਕੀ ਅਸੀਂ ਛੋਟੇ-ਛੋਟੇ ਸਿਰ ਦੇ ਉੱਤੇ ਛੋਟੀ-ਛੋਟੀ ਦਸਤਾਰਾਂ ਵੀ ਨਹੀਂ ਸਜਾ ਸਕਦੇ? ਸਾਨੂੰ ਕੇਸਾਂ ਦਾ ਵੀ ਭਾਰ ਕਿਉਂ ਲੱਗਣਾ ਸ਼ੁਰੂ ਹੋ ਗਿਆ? ਜੇਕਰ ਅਨੰਦਪੁਰ ਸਾਹਿਬ ਆਏ ਹੋ ਜਾਂ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ, ਤਾਂ ਆਓ ਇਸ ਵੀਡੀਓ ਨੂੰ ਦੇਖ ਕੇ ਤੈਅ ਕਰੀਏ ਕਿ ਅਸੀਂ ਅਨੰਦਪੁਰ ਸਾਹਿਬ ਜੇਕਰ ਆਏ ਹਾਂ ਤਾਂ ਅਨੰਦਪੁਰ ਸਾਹਿਬ ਲੈਣ ਕੀ ਆਉਣਾ ਤੇ ਇੱਥੋਂ ਲੈ ਕੇ ਕੀ ਜਾਣਾ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.